ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣਾ ਨਵੇਂ ਵਲੌਗ ਵਿੱਚ। ਤੇ ਆਪਾਂ ਜੀ ਅੱਜ ਮਸ਼ੀਨ ਲੈ ਕੇ ਜਾ ਰਹੇ ਹਾਂ ਇੱਧਰ ਸਾਹਮਣੇ, ਅੱਜ ਇੱਕੇ ਪਾਸੇ ਦੋਵੇਂ ਚਲਾਉਣੀਆਂ। ਆਪਾਂ ਜੀ ਅੱਜ ਮਸ਼ੀਨਾਂ ਚਲਾਤੀਆਂ, ਫਿਰ ਦੋਨੇ ਚਲਾਤੀਆਂ ਇੱਕੇ ਬੰਦੇ ਵੱਲੇ ਹੀ, ਕਿਉਂਕਿ ਆਪਣਾ ਇਹ ਆ ਕਿ ਜਿਵੇਂ ਕਿ ਹੁਣ ਇੱਥੇ ਕੰਮ ਨਿਬੜਦਾ ਨਹੀਂ ਉਹਨਾਂ, ਜਾਣੀ ਕਿ ਮਸ਼ੀਨ ਮਹਾ ਛੇ ਸੱਤ ਕਿੱਲੇ ਅੱਠ ਕਿੱਲੇ ਵੱਢਦੀ ਆ, ਉਹਦੇ ਕਰਕੇ ਆਪਾਂ ਮਸ਼ੀਨਾਂ ਇੱਕੇ ਪਾਸੇ ਲਾ ਤੀਆਂ। ਹੁਣ ਅੱਜ ਇਹਨਾਂ ਦੇ ਲਾ ਦੀਆਂ ਤੇ ਇਹਨਾਂ ਦੇ ਵੀ ਜਾਣੀ ਕਿ ਸ਼ਾਮ ਤੱਕ ਚੱਲਣਗੀਆਂ। ਇੱਕ ਮਸ਼ੀਨ ਆਪਾਂ ਕੱਢਦੇ ਆ, ਇੱਕ ਵਜੇ ਬਾਹਰ ਕੱਢ ਲੈਣੀ ਆ, ਦੂਸਰੀ ਚੱਲੂਗੀ ਪੂਰਾ ਦਿਨ। ਤੇ ਉਹਦੇ ਕਰਕੇ ਕਿਉਂਕਿ ਇਹਨਾਂ ਦਾ ਵੀ ਕੰਮ ਸਿਰੇ ਲੱਗ ਜੂਗਾ ਤੇ ਚਲੋ ਆਪਣਾ ਵੀ ਕੁਝ ਹੋ ਜੂਗਾ, ਇਹਦੇ ਕਰਕੇ ਆਪਾਂ ਇੱਕੇ ਪਾਸੇ ਮਸ਼ੀਨਾਂ ਦੋਨੇ ਲਾਈਆਂ। ਅੱਗੇ ਆ ਰਹੀ Jasse, ਪਿੱਛੇ Matharu ਆ ਰਹੀ ਆ, ਉਹ ਸਾਹਮਣੇ ਚੱਲ ਰਹੀ ਆ, ਇੱਧਰ ਲਿਆਊਗੀ ਘੇਰਾ ਵੀ। ਤੇ ਇਹ ਜੀ ਪੰਜ ਕਿੱਲਿਆਂ ਦਾ ਪਲਾਟ ਹੈਗਾ ਜੀ, ਉਹ ਸਾਹਮਣੇ ਦੇਖੋ ਉੱਧਰ ਨੂੰ ਜਾ ਕੇ ਉਹ ਸਾਸਾਂ ਕਰ ਅੱਗੇ ਆ ਗਿਆ, ਤੁਹਾਨੂੰ ਦਿਖਾਉਂਦੇ ਐਂ ਦੀ ਜਾ ਕੇ ਤੇ ਇੱਧਰ ਨੂੰ ਪੰਜ ਕਿੱਲਿਆਂ ਦਾ ਘੇਰਾ ਹੈਗਾ ਇਹ, ਇਹ ਲਾਵਾਂਗੇ ਫਿਰ ਉਹ ਪਰੇ ਵੱਢਣਾ ਤਿੰਨ ਕਿੱਲਿਆਂ ਦਾ ਘੇਰਾ। ਇੱਧਰ ਹੈਗਾ ਜੀ ਦਸ ਕਿੱਲਿਆਂ ਦਾ, ਉਹ ਸਾਹਮਣੇ ਉਹ ਕੋਠਾ ਦਿਖ ਰਿਹਾ। ਇੱਧਰ ਨੂੰ ਕਰਕੇ ਝੋਨੇ ਦੀ ਇਸ ਸਾਲ ਬਹੁਤ ਜ਼ਿਆਦਾ ਡਿੱਗਿਆ ਤੇ ਥੋੜਾ ਬਾਹਰ ਰੱਖਿਆ।
ਤੇ ਕੁੜੀ ਵੇਖਾਂ ਯਾਰ, ਕੁੜੀ ਦਾ
ਤੂੰ ਬਾਈ ਕਦੋਂ ਵੱਢਣਾ ਝੋਨਾ?
ਦੀਵਾਲੀ ਬਾਅਦ।
ਹਾਂ, ਡਰਦਾ ਹਨਾ ਮੰਡੀ ਬੈਠਣ ਦਾ ਹਨਾ।
ਦੀਵਾਲੀਆਂ ਬਾਅਦ।
ਅੱਠ ਦਿਨ ਦੇ ਇੱਥੇ ਪਰਚੀ ਕੱਟ ਕੇ ਭੇਜੀ ਦਾ, ਅੱਠ ਦਿਨ ਦੀ।
ਹਾਂ, ਅੱਠ ਦਿਨ ਵੀ ਹੋ ਗਏ, ਬਾਅਦ ਚ ਅੱਠ ਦਿਨ ਲਾਈ ਜਾਵਾਂਗੇ ਵਿਹਲੇ।
ਨਹੀਂ ਬਾਅਦ ਵਿੱਚ ਜਿੰਨਾ ਟਾਈਮ ਮਰਜ਼ੀ ਜਾਣੇ। ਹੁਣ ਤੂੰ ਡਰਦਾ ਹੈ ਵੀ ਤੂੰ ਕਹਿੰਦਾ ਕਿ ਮੈਂ ਇੱਥੇ ਰਵਾਂ, ਦੀਵਾਲੀ ਮੇਰੀ ਮੰਡੀ ਨਾ ਨਿਕਲ ਜਾ ਕਿਤੇ।
ਨਹੀਂ, ਇਹ ਤੇ ਉਹ ਤਾਂ ਹੈ, ਡਰ ਤਾਂ ਹੈਗਾ ਹੀ ਹੈ, ਇੰਨੇ ਦਿਨ ਮੰਡੀ ਕੌਣ ਬੈਠੇ।
ਅੱਛਾ, ਤੂੰ ਵੱਢ ਲੈ ਝੋਨਾ?
ਬੁੱਧਵਾਰ ਦੀ ਦੀਵਾਲੀ ਬੁੱਧਵਾਰ ਹੀ ਆ,
ਮੈਨੂੰ ਲੱਗਦਾ ਵੱਢਿਆ ਪਿਆ ਜਿਵੇਂ ਐ ਦੇਖਦਾ ਤਾਂ ਹੈ ਨੀ।
ਬੁੱਧਵਾਰ ਹੈ।
ਕਰਮ ਤੂੰ ਤੂੰ ਕਰ ਮੇਲ ਸਿਆ
ਪਟਨਾ ਭਰਾਵਾ ਆ ਵੱਢ ਕੇ ਨਿਬੇੜ।
ਵੱਡਿਆ ਕਿੱਲਾ ਹਾਂ,
ਕਦੋਂ ਕਿੱਲਾ ਕਿੱਲਾ ਕਰਕੇ ਨੀ ਇੱਕੇ ਰੇ ਵਡਾ ਕੇ ਕੰਮ ਨਿਬੇੜ ਪਰੇ।
ਉੱਥੇ ਪਊਗਾ ਕੌਣ?
ਉਹ ਐਂ ਬੰਦਾ ਹੈਗਾ ਇੱਕ ਸਾਡੇ ਕੋਲੇ, ਰਾਣੇ ਨੂੰ ਘੱਲ ਦਿਆਂਗੇ।
ਅੱਠ ਦਿਨਾਂ ਦਾ ਰੱਖ
ਰਹਿਣਾ ਨੀ ਗਾ ਭਰਾਵਾ ਇੱਥੇ, ਇੱਕ ਰਾਤ ਲਾ ਆਏ, ਬਿਮਾਰ ਹੋ ਗਏ ਆ।
ਨਹੀਂ, ਰਾਣੇ ਨੂੰ ਭੇਜ ਦਿਆਂਗੇ।
ਹਾਂ, ਉਹ ਨੀ ਰਾਣਾ ਨੀ ਮੁੜਦਾ ਮੰਡੀ।
ਨਹੀਂ, ਇਹ ਤਾਂ ਆਪਾਂ ਖੜੇ ਆ, ਇਕੱਠਾ ਵੱਢਾਂਗੇ।
ਇੱਕ ਰਾਤ ਦੇ ਵਿੱਚ ਦਲੇਰ
ਨਹੀਂ, ਦੀਵਾਲੀ ਦੇ ਕਿੰਨੇ ਦਿਨ ਰਹਿ ਗਏ ਅਜੇ?
ਦੀਵਾਲੀ ਛੇ ਦਿਨ ਰਹਿ ਗਏ।
ਕਰਮ ਮੇਰੇ
ਦੀਵਾਲੀ ਤੋਂ ਬਾਅਦ ਮੈਂ ਆਪ ਦੀਵਾਲੀ ਤੋਂ ਬਾਅਦ ਵੱਢਣਾ ਜੇ।
ਪੂਰਾ ਟੰਗਰ ਦਸ ਦਸ ਪੰਦਰਾਂ ਪੰਦਰਾਂ ਮੁੰਡੇ ਫੜ ਫੜ
ਦੀਵਾਲੀ ਤੋਂ ਬਾਅਦ ਵੱਢ ਕੇ ਲਾ ਕੇ ਸਰੋਂ ਦਾ ਤੇਲ
ਉਹ ਪਿੱਛੇ ਵਾਲੇ ਬੰਦੇ ਕੋਲ ਤਾਂ ਬੰਦੇ ਬਹੁਤ ਆ, ਉਹ ਤਾਂ ਛੱਡ ਦੇਗਾ ਕਿਸੇ ਨੂੰ, ਕਿਉਂਕਿ ਯਾਰ ਬਿੱਲੀ ਬਹੁਤ ਨੇ, ਅੱਠ ਦਸ ਤਾਂ ਬੰਦੇ ਯਾਰ ਬਿੱਲੀ ਆਉਂਦੇ, ਇੱਕ ਅੱਧਾ ਤੇ ਛੱਡ ਦੋ, ਬਿਠਾ ਦੋ। ਮੰਡੀ ਪਹਿਲੀ ਗੱਲ ਤੁਹਾਡਾ ਤਾਂ ਆੜ੍ਹਤੀ ਬੜਾ ਤੱਕੜ ਚੀਜ਼ ਹੈ, ਬੰਦੇ ਦੀ ਲੋੜ ਹੀ ਨਹੀਂ ਪੈਂਦੀ ਉੱਥੇ ਹੈ।
ਤੇਰੀਆਂ ਮਸ਼ੀਨਾਂ ਚੱਲਦੀਆਂ, ਬੰਦੇ ਚੱਡੇ।
ਠੀਕ ਹੈ ਕਿ ਨਹੀਂ? ਹਨਾ ਕਰਮ, ਸਹੀ ਗੱਲ ਹੈ ਨਾ?